ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪਰਿਵਾਰ ਨੇ ਬਹੁਤ ਵਧੀਆ ਚੰਗਾ ਕੰਮ ਕੀਤਾ। ਇਹ ਵਾਤਾਵਰਨ ਨੂੰ ਸੰਭਾਲਣ ਦੀ ਲੋੜ ਆ। ਅੱਜ ਜੋ ਵਾਤਾਵਰਨ ਸਾਡਾ ਖਰਾਬ ਹੋ ਰਿਹਾ, ਉਹਦੇ ਵਾਸਤੇ ਬਹੁਤ ਵੱਡੀ ਲੋੜ ਹੈ। ਪਿਰਤ ਪਾਈ ਹੈ ਪਰਿਵਾਰ ਨੇ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਸਭ ਨੂੰ ਕਰਨਾ ਚਾਹੀਦਾ। ਮੈਂ ਤਾਂ ਆਪ ਇਹ ਵੀ ਅੱਜ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਰਦਾਸ ਕਰ ਦਿੱਤੀ ਅਤੇ ਪਰਿਵਾਰ ਨੂੰ ਵੀ ਕਹਿ ਤਾ ਵੀ ਮੇਰੀਆਂ ਵੀ ਅਰਥੀਆਂ ਜਿਹੜੀਆਂ ਇੱਥੇ ਖੇਤ ਦੇ ਵਿੱਚ ਹੀ ਲਵਾਈਆਂ ਜਾਣ ਅਤੇ ਉੱਥੇ ਦਰਖਤ ਲਾਏ ਜਾਣ, ਤਾਂ ਕਿ ਵਾਤਾਵਰਨ ਦਾ ਵੀ ਸੁਧਾਰ ਹੋ ਸਕੇ ਅਤੇ ਮੇਰੀ ਵੀ ਜ਼ਿੰਦਗੀ ਹੈ ਜਿਹੜੀ ਉਹ ਵੀ ਸਫਲ ਹੋਵੇ ਅਤੇ ਜਿਹੜੀ ਮੇਰੀ ਉਹ ਵਾਯੂਮੰਡਲ ਨੂੰ ਸਾਫ਼ ਕਰੂ ਹਵਾ ਹੋਊਗੀ, ਉਹਦੇ ਨਾਲ ਜਿਹੜੀ ਤੰਦਰੁਸਤੀ ਮਿਲੂ ਲੋਕਾਂ ਨੂੰ, ਉਹ ਵੀ ਮੇਰਾ ਵੀ ਭਲਾ ਹੋਊ ਦਰਗਾਹ ਦੇ ਵਿੱਚ ਅਤੇ ਉਹਨਾਂ ਦਾ ਵੀ ਭਲਾ ਹੋਊ। ਮੈਂ ਇਹੀ ਅਰਦਾਸ ਕਰਦਾ ਪਰਮਾਤਮਾ ਅੱਗੇ ਕਿ ਸਭ ਨੂੰ ਇਹ ਸੋਚ ਬਖਸ਼ ਤਾਂ ਕਿ ਵਾਤਾਵਰਨ ਦਾ ਸੁਧਾਰ ਹੋ ਸਕੇ ਅਤੇ ਸਾਡੀ ਜ਼ਿੰਦਗੀ ਹੈ ਜਿਹੜੀ ਉਹ ਵਧੀਆ ਸਫਲ ਹੋ ਸਕੇ ਅਤੇ ਅਸੀਂ ਵਧੀਆ ਜ਼ਿੰਦਗੀ ਜਿਉ ਸਕੀਏ। ਮੈਂ ਇਸ ਪਰਿਵਾਰ ਦਾ ਇਸ ਤੋਂ ਤਹਿ ਦਿਲੋਂ ਧੰਨਵਾਦ ਵੀ ਕਰਦਾ ਹਾਂ ਅਤੇ ਇਹਨਾਂ ਨੇ ਪਹਿਲ ਕੀਤੀ ਆ।
ਪਬਲਿਕ ਵੀ ਤੁਹਾਨੂੰ ਪ੍ਰਧਾਨ ਜੀ ਦੇਖ ਰਹੀ ਹੋਣੀ ਇਸ ਵਕਤ, ਕੀ ਮੈਸੇਜ ਦੇਣਾ ਚਾਹੁੰਦੇ? ਕਿਉਂਕਿ ਇੱਕ ਇਨਸਾਨ ਦੇ ਨਾਲ ਹੀ ਇਹ ਗੱਲ ਨਹੀਂ ਬਣਨੀ ਵਾਤਾਵਰਨ ਬਚਾਉਣ ਦੀ। ਉਹ ਤੁਹਾਨੂੰ ਦੇਖ ਰਹੇ ਹੋਣਗੇ, ਪਬਲਿਕ ਨੂੰ ਕੀ ਅਪੀਲ ਜਾਂ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਅਪੀਲ ਕੀਤੀ ਹੈ ਜੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ, ਮੈਂ ਆਪਦੇ ਆਪ ਨੂੰ ਵੀ ਸਮਰਪਿਤ ਕੀਤਾ ਇਸ ਗੱਲ ਦੇ ਵਿੱਚ ਕਿ ਜਾਂ ਲੋਕਾਂ ਨੂੰ ਹੌਸਲਾ ਹੋਵੇ, ਹੌਸਲਾ ਅਫਜ਼ਾਈ ਹੋਵੇ। ਮੈਂ ਇਹ ਵੀ ਕਹਿਤਾ ਵੀ ਮੈਂ ਤਾਂ ਉਸ ਸਮੇਂ 'ਤੇ ਹੋਣਾ ਨਹੀਂ, ਇਹ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਮੇਰੀ ਮੌਤ ਤੋਂ ਬਾਅਦ ਤੁਸੀਂ ਇਹ ਸਾਰਾ ਕੁਛ ਕਰਨਾ। ਤੁਹਾਨੂੰ ਮੈਂ ਆਪਦਾ ਅੱਜ ਗੁਰੂ ਮਹਾਰਾਜ ਦੀ ਹਜ਼ਾਰੀ ਦੇ ਵਿੱਚ ਅਰਪਣ ਕਰਦਾ ਸਾਰਾ ਕੁਛ। ਇਹ ਆਉਣ ਵਾਲੀ ਹੁਣ ਤੁਹਾਡੀ ਜ਼ਿੰਮੇਵਾਰੀ ਆ ਕਿ ਮੇਰੀ ਰਾਖ ਨੂੰ ਇਸ ਤਰ੍ਹਾਂ ਖੇਤ ਦੇ ਵਿੱਚ, ਮੈਂ ਤਾਂ ਵੈਸੇ ਹੀ ਦਰਖਤ ਬਹੁਤ ਲਾਏ ਵੇ ਆਪਦੇ ਖੇਤ ਦੇ ਵਿੱਚ, ਮੈਂ ਬਹੁਤ ਪਰਵਰਿਸ਼ ਕਰਦਾ, ਮੇਰਾ 200-250 ਦਰਖਤ ਖੇਤ ਦੇ ਵਿੱਚ ਲਾਇਆ ਹੋਇਆ ਵੀ ਹੈਗਾ ਅਤੇ ਮੈਂ ਤਾਂ ਵੈਸੇ ਹੀ ਵਾਤਾਵਰਨ ਨੂੰ ਬਹੁਤ ਜ਼ਿਆਦਾ ਪ੍ਰੇਮ ਕਰਦਾ ਅਤੇ ਮੈਂ ਲੋਕਾਂ ਨੂੰ ਵੀ ਸੁਝਾਅ ਦਿੰਦਾ ਇਸ ਗੱਲ ਦਾ। ਔਰ ਮੈਂ 25-30 ਸਾਲ ਤੋਂ ਇਹ ਭੋਗਾਂ 'ਤੇ ਬੋਲਦਾ ਵੀ ਰਿਹਾ ਵੀ ਦਰਖਤ ਲਾਓ, ਪਰ ਲੋਕਾਂ ਨੇ ਕਈਆਂ ਨੇ ਤੇ ਮੰਨਿਆ ਵੀ ਆ, ਕਈਆਂ ਨੇ ਨਹੀਂ ਵੀ ਮੰਨਿਆ। ਲੋਕ ਸਭ ਕੁਛ ਪੈਲੀਆਂ ਮਾਮਲੇ 'ਤੇ ਦੇਣ ਕਰਕੇ ਵੀ ਇਹਦਾ ਨੁਕਸਾਨ ਹੋ ਰਿਹਾ। ਜਿਹੜਾ ਬੰਦਾ ਮਾਮਲੇ 'ਤੇ ਪੈਲੀ ਲੈਂਦਾ, ਉਹ ਜ਼ਿਮੀਂਦਾਰ ਨੂੰ ਕਹਿ ਦਿੰਦਾ ਕਿ ਮੇਰਾ ਨੁਕਸਾਨ ਹੁੰਦਾ, ਉਹ ਦਰਖਤ ਪੱਟ ਦਿੰਦੇ ਆ। ਪਰ ਮੈਂ ਅਪੀਲ ਕਰਦਾ ਵੀ ਮਾਮਲਾ ਭਾਵੇਂ 1000 2000 ਘੱਟ ਲੈ ਲਿਆ ਕਰੋ ਕਿੱਲੇ ਦਾ, ਪਰ ਦਰਖਤ ਨਾ ਪੱਟਿਆ ਕਰੋ ਖੇਤ ਦੇ ਵਿੱਚ। ਇਹ ਮੇਰੀ ਅਪੀਲ ਆ ਸਾਰੇ ਲੋਕਾਂ ਨੂੰ। ਮੇਰਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ ਇਹਨਾਂ ਲੋਕਾਂ ਦਾ ਜੋ ਮੇਰਾ ਕਹਿਣਾ ਮੰਨਦੇ ਆ। ਇੰਨਾ ਕਹਿੰਦਾ ਹੋਇਆ ਮੈਂ ਫੇਰ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।